ਨਵੰਬਰ ਮਹੀਨੇ ਵਿੱਚ ਸਕੂਲੀ ਬੱਚਿਆਂ ਦੀਆਂ ਹੁਣ ਲੱਗੀਆਂ ਮੌਜਾਂ। ਅਕਤੂਬਰ ਦੇ ਤਿਉਹਾਰਾਂ ਤੋਂ ਬਾਅਦ ਹੁਣ ਨਵੰਬਰ ਵੀ ਛੁੱਟੀਆਂ ਦੇ ਨਾਲ ਭਰਪੂਰ ਹੋਣ ਵਾਲਾ ਹੈ। ਬੱਚਿਆਂ ਲਈ ਇਹ ਮਹੀਨਾ ਸਿਰਫ ਆਰਾਮ ਦਾ ਨਹੀਂ, ਸਗੋਂ ਸਿੱਖਿਆ ਤੇ ਸੱਭਿਆਚਾਰ ਨਾਲ ਜੁੜਨ ਦਾ ਵੀ ਹੈ। ਨਵੰਬਰ ਮਹੀਨੇ ਦੀਆਂ ਮੁੱਖ ਛੁੱਟੀਆਂ ਦੀ ਗੱਲ ਕਰੀਏ ਤਾਂ 5 ਨਵੰਬਰ ਨੂੰ ਮਨਾਈ ਜਾਵੇਗੀ ਗੁਰੂ ਨਾਨਕ ਜਯੰਤੀ, ਜਿਸ ਦਿਨ ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਪੂਰੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਫਿਰ ਆ ਰਹੀ ਹੈ 8 ਨਵੰਬਰ ਦੀ ਦੂਜੀ ਸ਼ਨੀਚਰਵਾਰ ਦੀ ਛੁੱਟੀ। ਉਸ ਤੋਂ ਅਗਲੇ ਦਿਨ 9 ਨਵੰਬਰ ਨੂੰ ਹਫ਼ਤਾਵਾਰੀ ਐਤਵਾਰ। 14 ਨਵੰਬਰ ਬਾਲ ਦਿਵਸ, ਜਿਹੜਾ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਜਨਮ ਦਿਵਸ ਉੱਤੇ ਮਨਾਇਆ ਜਾਂਦਾ ਹੈ। ਇਹ ਦਿਨ ਬੱਚਿਆਂ ਲਈ ਖਾਸ ਹੁੰਦਾ ਹੈ, ਕਿਉਂਕਿ ਚਾਚਾ ਨਹਿਰੂ ਨੂੰ ਬੱਚਿਆਂ ਨਾਲ ਬੇਇੰਤਹਾ ਪਿਆਰ ਸੀ। ਫਿਰ ਆਉਂਦੇ ਹਨ 16, 23 ਅਤੇ 30 ਨਵੰਬਰ, ਤਿੰਨ ਐਤਵਾਰ ਦੀਆਂ ਛੁੱਟੀਆਂ, ਪਰ 24 ਨਵੰਬਰ ਦੀ ਛੁੱਟੀ ਸਭ ਤੋਂ ਵੱਡੀ ਆਤਮਿਕ ਮਹੱਤਤਾ ਰੱਖਦੀ ਹੈ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਦੀ ਯਾਦ ਦੇ ਵਿੱਚ। ਇਹ ਦਿਨ ਸਾਨੂੰ ਸਿਖਾਉਂਦਾ ਹੈ ਧਰਮ ਤੇ ਮਨੁੱਖਤਾ ਲਈ ਕੁਰਬਾਨੀ ਦੀ ਅਸਲ ਮਿਸਾਲ। ਕੁੱਲ ਮਿਲਾ ਕੇ ਨਵੰਬਰ ਦੇ ਮਹੀਨੇ ਦੇ ਵਿੱਚ ਸਕੂਲੀ ਬੱਚਿਆਂ ਨੂੰ ਮਿਲਣਗੀਆਂ 8 ਵੱਡੀਆਂ ਛੁੱਟੀਆਂ ਤੇ ਮਾਪਿਆਂ ਲਈ ਵੀ ਬੱਚਿਆਂ ਨਾਲ ਕੁਆਲਿਟੀ ਸਮਾਂ ਬਿਤਾਉਣ ਦਾ ਇਹ ਸੁਨਹਿਰੀ ਮੌਕਾ ਹੋਵੇਗਾ। ਨਵੰਬਰ ਮਹੀਨੇ ਵਿੱਚ ਸਕੂਲੀ ਬੱਚਿਆਂ ਦੀਆਂ ਹੁਣ ਲੱਗੀਆਂ ਮੌਜਾਂ। ਅਕਤੂਬਰ ਦੇ ਤਿਉਹਾਰਾਂ ਤੋਂ ਬਾਅਦ ਹੁਣ ਨਵੰਬਰ ਵੀ ਛੁੱਟੀਆਂ ਦੇ ਨਾਲ ਭਰਪੂਰ ਹੋਣ ਵਾਲਾ ਹੈ। ਬੱਚਿਆਂ ਲਈ ਇਹ ਮਹੀਨਾ ਸਿਰਫ ਆਰਾਮ ਦਾ ਨਹੀਂ, ਸਗੋਂ ਸਿੱਖਿਆ ਤੇ ਸੱਭਿਆਚਾਰ ਨਾਲ ਜੁੜਨ ਦਾ ਵੀ ਹੈ। ਨਵੰਬਰ ਮਹੀਨੇ ਦੀਆਂ ਮੁੱਖ ਛੁੱਟੀਆਂ ਦੀ ਗੱਲ ਕਰੀਏ ਤਾਂ 5 ਨਵੰਬਰ ਨੂੰ ਮਨਾਈ ਜਾਵੇਗੀ ਗੁਰੂ ਨਾਨਕ ਜਯੰਤੀ, ਜਿਸ ਦਿਨ ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਪੂਰੀ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਹੈ। ਫਿਰ ਆ ਰਹੀ ਹੈ 8 ਨਵੰਬਰ ਦੀ ਦੂਜੀ ਸ਼ਨੀਚਰਵਾਰ ਦੀ ਛੁੱਟੀ। ਉਸ ਤੋਂ ਅਗਲੇ ਦਿਨ 9 ਨਵੰਬਰ ਨੂੰ ਹਫ਼ਤਾਵਾਰੀ ਐਤਵਾਰ। 14 ਨਵੰਬਰ ਬਾਲ ਦਿਵਸ, ਜਿਹੜਾ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦੇ ਜਨਮ ਦਿਵਸ ਉੱਤੇ ਮਨਾਇਆ ਜਾਂਦਾ ਹੈ। ਇਹ ਦਿਨ ਬੱਚਿਆਂ ਲਈ ਖਾਸ ਹੁੰਦਾ ਹੈ, ਕਿਉਂਕਿ ਚਾਚਾ ਨਹਿਰੂ ਨੂੰ ਬੱਚਿਆਂ ਨਾਲ ਬੇਇੰਤਹਾ ਪਿਆਰ ਸੀ। ਫਿਰ ਆਉਂਦੇ ਹਨ 16, 23 ਅਤੇ 30 ਨਵੰਬਰ, ਤਿੰਨ ਐਤਵਾਰ ਦੀਆਂ ਛੁੱਟੀਆਂ, ਪਰ 24 ਨਵੰਬਰ ਦੀ ਛੁੱਟੀ ਸਭ ਤੋਂ ਵੱਡੀ ਆਤਮਿਕ ਮਹੱਤਤਾ ਰੱਖਦੀ ਹੈ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਦੀ ਯਾਦ ਦੇ ਵਿੱਚ। ਇਹ ਦਿਨ ਸਾਨੂੰ ਸਿਖਾਉਂਦਾ ਹੈ ਧਰਮ ਤੇ ਮਨੁੱਖਤਾ ਲਈ ਕੁਰਬਾਨੀ ਦੀ ਅਸਲ ਮਿਸਾਲ। ਕੁੱਲ ਮਿਲਾ ਕੇ ਨਵੰਬਰ ਦੇ ਮਹੀਨੇ ਦੇ ਵਿੱਚ ਸਕੂਲੀ ਬੱਚਿਆਂ ਨੂੰ ਮਿਲਣਗੀਆਂ 8 ਵੱਡੀਆਂ ਛੁੱਟੀਆਂ ਤੇ ਮਾਪਿਆਂ ਲਈ ਵੀ ਬੱਚਿਆਂ ਨਾਲ ਕੁਆਲਿਟੀ ਸਮਾਂ ਬਿਤਾਉਣ ਦਾ ਇਹ ਸੁਨਹਿਰੀ ਮੌਕਾ ਹੋਵੇਗਾ। ਤਿੰਨ ਐਤਵਾਰ ਦੀਆਂ ਛੁੱਟੀਆਂ, ਪਰ 24 ਨਵੰਬਰ ਦੀ ਛੁੱਟੀ ਸਭ ਤੋਂ ਵੱਡੀ ਆਤਮਿਕ ਮਹੱਤਤਾ ਰੱਖਦੀ ਹੈ, ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਦੀ ਯਾਦ ਦੇ ਵਿੱਚ। ਇਹ ਦਿਨ ਸਾਨੂੰ ਸਿਖਾਉਂਦਾ ਹੈ ਧਰਮ ਤੇ ਮਨੁੱਖਤਾ ਲਈ ਕੁਰਬਾਨੀ ਦੀ ਅਸਲ ਮਿਸਾਲ। ਕੁੱਲ ਮਿਲਾ ਕੇ ਨਵੰਬਰ ਦੇ ਮਹੀਨੇ ਦੇ ਵਿੱਚ ਸਕੂਲੀ ਬੱਚਿਆਂ ਨੂੰ ਮਿਲਣਗੀਆਂ 8 ਵੱਡੀਆਂ ਛੁੱਟੀਆਂ ਤੇ ਮਾਪਿਆਂ ਲਈ ਵੀ ਬੱਚਿਆਂ ਨਾਲ ਕੁਆਲਿਟੀ ਸਮਾਂ ਬਿਤਾਉਣ ਦਾ ਇਹ ਸੁਨਹਿਰੀ ਮੌਕਾ ਹੋਵੇਗਾ।